ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ। ਇਸ ਸਮੇਂ ਖੜਿਆ ਹੋਇਆ ਅਸੀਂ ਬਨੂੜ ਬੈਰੀਅਲ ਤੇ, ਜਿੱਥੇ ਨਵੀਂ ਪੰਜਾਬ ਸਵੀਟਸ ਸ਼ਾਪ ਖੁੱਲੀ ਆ। ਹਰ ਤਰ੍ਹਾਂ ਦੀ ਮਠਿਆਈ ਵਧੀਆ ਅਤੇ ਸਸਤੇ ਰੇਟਾਂ ਦੇ ਵਿੱਚ। ਕਿੱਥੇ ਤੁਸੀਂ ਬਾਜ਼ਾਰ ਦੇ ਵਿੱਚ ਬਨੂੜ ਦੇ ਵਿੱਚ ਜਾਂਦੇ ਸੀ, ਗੱਡੀਆਂ ਦੇ ਵਿੱਚ ਬਾਜ਼ਾਰ 'ਚ ਜਾਮ ਦੇ ਵਿੱਚ ਫਸ ਜਾਂਦੇ ਸੀ, ਪਰ ਹੁਣ ਰੋਡ ਤੇ ਹੀ ਤੁਹਾਨੂੰ ਬੈਰੀਅਲ ਤੇ ਬਹੁਤ ਵਧੀਆ ਮਠਿਆਈ ਮਿਲੇਗੀ। ਸੋ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਹਰਪ੍ਰੀਤ ਜੀ, ਕਿੱਦਾਂ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ? ਵਧੀਆ ਸ਼ਾਪ ਤੁਸੀਂ ਖੋਲੀ ਹੈ, ਬੜੀ ਸਾਫ ਸੁਥਰਾ ਔਰ ਸੀਟਿੰਗ ਦਾ ਵੀ ਖਾਸ ਪ੍ਰਬੰਧ ਹੈ।
ਹਾਂਜੀ, ਵਧੀਆ ਪ੍ਰੋਗਰਾਮ ਕੀਤਾ ਜੀ ਅਸੀਂ। ਉਰੇ ਪਹਿਲਾਂ ਕਦੀ ਸ਼ੌਪ ਨਹੀਂ ਸੀ, ਪਹਿਲਾਂ ਹੀ ਉਰੇ ਬਾਜ਼ਾਰ ਜਾਣਾ ਪੈਂਦਾ ਸੀ ਦੂਰ। ਉਰੇ ਨੇੜੇ ਖੋਲ੍ਹੀ ਆ, ਲੋਕਾਂ ਨੂੰ ਵੀ ਬੱਸ ਸਟੈਂਡ ਕੇ ਨੇੜੇ ਹੈ, ਨੇੜੇ ਹੈ, ਸਭ ਵਧੀਆ ਹੋ ਜਾਂਦਾ ਜੀ।
ਅੱਛਾ, ਇੱਥੇ ਜਿੱਦਾਂ ਪਾਰਟੀ ਕਰਦੇ ਆ, ਤੁਸੀਂ ਕਿਹਾ ਕਿ ਹਾਲ ਵੀ ਰੱਖਿਆ ਹੋਇਆ ਪਾਰਟੀ ਦਾ, ਯਾਨੀ ਕਿੰਨੇ ਕੁ ਬੰਦਿਆਂ ਦੀ ਗੈਦਰਿੰਗ, ਬਰਥਡੇ ਜਿੱਦਾਂ ਸੈਲੀਬ੍ਰੇਟ ਕਰ ਸਕਦੇ ਆਪਾਂ?
25 ਤੋਂ 30 ਬੰਦਿਆਂ ਤੱਕ ਹੈ ਸਰ, 25-30 ਬੰਦਿਆਂ ਤੱਕ ਅਸੀਂ ਕਰ ਸਕਦੇ ਹਾਂ। ਤੇ ਸਾਡੇ ਕੋਲ ਰੂਮ ਵੀ ਅਵੇਲੇਬਲ ਹੈ, ਜੇ ਕਿਸੇ ਰੂਮ ਦੋ ਸਾਡੇ ਕੋਲ ਉੱਤੇ ਅਵੇਲੇਬਲ ਹੈ, ਦੋ ਰੂਮ, ਏਸੀ ਰੂਮ ਹੈ ਦੋਨੋਂ, ਜੇ ਕੋਈ ਕਰਨਾ ਚਾਹੁੰਦਾ ਕਰ ਸਕਦਾ ਹੈ।
ਅੱਛਾ, ਤੁਸੀਂ ਆਪ ਦਾ ਨੰਬਰ ਦੱਸ ਦਿਓ ਤਾਂ ਕਿ ਤੁਹਾਨੂੰ ਦੱਸ ਦਈਏ ਕਿ ਬਨੂੜ ਬੈਰੀਅਲ ਤੇ ਜਾਮ ਤੋਂ ਫਸਣ ਤੋਂ ਬਿਨਾਂ ਤੁਸੀਂ ਵਧੀਆ ਮਠਿਆਈ ਅਤੇ ਪਾਰਟੀ ਇੰਜੋਏ ਕਰ ਸਕਦੇ ਹੋ ਅਤੇ ਵਧੀਆ ਰੂਮ ਲੈ ਸਕਦੇ ਹੋ। ਸੋ ਅਸੀਂ ਤੁਹਾਨੂੰ ਨੰਬਰ ਵੀ ਸ਼ੇਅਰ ਕਰਾਂਗੇ। ਭਾਜੀ, ਨੰਬਰ ਦੱਸ ਦਿਓ ਆਪ।
9878866065।
Thank you. So Punjab sweets burial ਦੇ ਨੇੜੇ ਲਾਂਡਰਾ ਰੋਡ ਤੇ ਖੁੱਲ ਚੁੱਕੀ ਹੈ ਔਰ ਵਧੀਆ ਇੱਥੇ ਫਾਸਟ ਫੂਡ ਦਾ ਵੀ ਖਾਸ ਪ੍ਰਬੰਧ ਹੈ। ਸੋ ਜਰੂਰ ਆਓ, ਵਿਜ਼ਿਟ ਕਰੋ ਤਾਂ ਕਿ ਇੱਥੇ ਤੁਹਾਨੂੰ ਸਸਤੇ ਰੇਟਾਂ ਦੇ ਵਿੱਚ ਔਰ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਮਠਿਆਈ ਮਿਲੇਗੀ। ਧੰਨਵਾਦ।